ਮੇਰਾ ਸੋਮਵਾਰ ਆਵੇ ਹੀ ਨਾ, ਐਤਵਾਰ ਇਸ ਤਰ੍ਹਾਂ ਹੀ ਸਤਿਗੁਰ ਦੇ ਚਰਨਾਂ 'ਚ ਹੀ ਲੰਘ ਜੇ।
ਤੁਹਾਡੀ ਖੁਸ਼ੀ ਨੂੰ ਵੇਖ ਕੇ ਸਾਨੂੰ ਵੀ ਖੁਸ਼ੀ ਆ, ਮੈਨੂੰ ਬਹੁਤ ਖੁਸ਼ੀ ਮਿਲੀ ਤੁਹਾਡੇ ਨਾਲ ਗੱਲ ਕਰਕੇ।
ਇੰਨਾ ਹੀ ਮਨ 'ਚ ਚਾਅ ਬਾਬੇ ਤੁਹਾਡੇ, ਇੱਕ ਐਤਵਾਰ ਦਾ ਪੂਰਾ ਚਾਅ ਹੁੰਦਾ।
ਨਹੀਂ, ਤੁਸੀਂ ਅੱਜ ਮੈਨੂੰ ਬੜੀ ਖੁਸ਼ੀ ਦਿੱਤੀ ਹੈ।
ਪਰ ਇਹ ਮੈਂ ਆਪਣੀ ਤੁਹਾਨੂੰ ਰਿਐਲਿਟੀ ਦੱਸੀ ਆ, ਇਹ ਨਹੀਂ ਵੀ ਕਿ ਆਪਣਾ ਕੈਮਰਾ ਦੇਖ ਕੇ ਜਾਂ ਮੈਂ ਲਾਈਵ ਹੋ ਕੇ ਕਹਿ ਰਿਹਾ, ਇਹ ਜ਼ਿੰਦਗੀ ਦੀ ਸੱਚਾਈ ਦੱਸੀ ਜੀ ਵੀ ਭਿਖਾਰੀ ਤੋਂ ਰਾਜਾ ਬਣਾਤਾ ਇਹਨੇ ਮੈਨੂੰ ਅੱਜ।
ਨਹੀਂ
ਦੁਨੀਆ ਦਾ ਹਰ ਸੁੱਖ ਜੋ ਕੋਸਟਲੀ ਆ, ਮਹਿੰਗੇ ਤੋਂ ਮਹਿੰਗਾ, ਮੈਨੂੰ ਇੱਥੇ ਮਿਲਿਆ ਜੀ।
ਬਣਾਤਾ ਤੂੰ ਸੇਵਾ
ਸੋ ਮੈਂ ਜਿੰਨਾ ਬੋਲਦਾ ਮੈਨੂੰ ਲੱਗਦਾ ਓਨਾ ਹੀ ਘੱਟ।
ਘੱਟ।
ਮੈਨੂੰ ਕੋਈ ਕਮਲਾ ਵੀ ਕਹਿ ਦੇ ਤੇ ਮੈਨੂੰ ਖੁਸ਼ੀ ਹੁੰਦੀ ਹੈ ਵੀ ਯਾਰ ਇਹ ਬੋਲੀ ਜਾਂਦਾ ਹੈ, ਬੋਲੀ ਜਾਂਦਾ। ਮੈਂ ਸੋਚਦਾ ਮੈਂ ਬੋਲਾਂ ਤੇ ਆਪਣੇ ਸਤਿਗੁਰਾਂ ਲਈ ਬੋਲਾਂ, ਵਰਨਾ ਨਾ ਹੀ ਬੋਲਾਂ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਵੀ ਜੀ ਸੇਵਾ ਤਾਂ ਇਹ ਕਿ ਸਿਰਫ ਉਹਨੂੰ ਇੱਕ ਮਿਲਣ ਦਾ ਜਰੀਆ ਹੈ, ਜੇ ਉਹ ਕਿਰਪਾ ਕਰੇ ਤੇ।
ਹੂੰ ਹੂੰ
ਬਾਕੀ ਇਸ ਸੇਵਾ 'ਚ ਦੁਨੀਆ ਦਾ ਸੁੱਖ ਵੀ ਸਾਰੇ ਹੀ ਹੈਗੇ। ਮੈਨੂੰ ਨਹੀਂ ਲੱਗਦਾ ਕਿ ਇਸ ਜਗ੍ਹਾ ਤੇ ਆ ਕੇ ਕਿਸੇ ਚੀਜ਼ ਦੀ ਵੀ ਕਮੀ ਜ਼ਿੰਦਗੀ 'ਚ ਰਹਿ ਸਕਦੀ ਇਨਸਾਨ ਨੂੰ। ਸੋ ਇਨਸਾਨ ਸੱਚੇ ਮਨ ਨਾਲ ਨੀਵਾਂ ਹੋ ਕੇ ਲੱਗਾ ਰਵੇ ਤੇ ਜ਼ਿੰਦਗੀ ਦਾ ਹਰ ਸੁੱਖ ਲੈ ਸਕਦਾ ਹੈ।
ਕੀ ਸੇਵਾ ਕਰ ਰਹੇ ਹੋ ਇੱਥੇ ਤੁਸੀਂ?
ਸੇਵਾ ਬਾਅਦ ਜੋ ਮਿਲ ਗਈ, ਦਿਨ ਲਾਉਣਾ ਸਤਿਗੁਰਾਂ ਦੇ ਚਰਨਾਂ 'ਚ, ਜੋ ਝਾੜੂ ਪੋਚਾ, ਜੋੜੇ ਸਫਾਈ, ਜੋ ਮਿਲ ਗਿਆ ਬਸ ਉਹੀ ਲੈ ਲੈਣਾ।
ਕਰਨਾ ਇਤਵਾਰ ਇੱਥੇ ਸਮਰਪਣ ਕੀਤਾ ਹੈ
ਹਾਂਜੀ, ਐਤਵਾਰ ਦਾ ਮੋਬਾਈਲ ਬੰਦ ਘਰ, ਸਿਰਫ ਐਤਵਾਰ ਆਪਣੇ ਸੋਹਣੇ ਸਤਿਗੁਰਾਂ ਦਾ ਹੀ ਹੈ।
ਸਤਿਗੁਰੂ ਦਾ, ਗੁਰੂ ਸਾਹਿਬ ਦੇ ਨਾਲ।
ਜਦੋਂ ਤੱਕ ਜ਼ਿੰਦਗੀ ਹੈ ਉਦੋਂ ਤੱਕ ਐਤਵਾਰ ਬਾਬਾ ਜੀ ਦੇ ਚਰਨਾਂ 'ਚ ਹੀ ਰਹਿ ਜੀ।
ਬਾਬਾ ਜੀ ਨੂੰ ਦੇਤਾ ਆਪਣਾ ਦਿਨ ਦੇਤਾ।
ਪੱਕਾ ਜੀ ਪੱਕਾ, ਸਾਰੇ ਸਾਹ, ਸਾਰੀ ਸੋਚ, ਸਾਰੇ ਬੋਲ ਬਾਬੇ ਦੇ ਆ ਜੀ।
ਤਾਂ ਦੇਖੋ ਇਸ ਨੌਜਵਾਨ
ਸੰਗਤ ਜੀ, ਕਦੇ-ਕਦੇ ਅਸੀਂ ਸੋਚਦੇ ਹਾਂ ਕਿ ਮੈਂ ਪਾਠ ਵੀ ਬੜਾ ਕਰਦਾ ਹਾਂ, ਗੁਰਦੁਆਰੇ ਵੀ ਜਾਂਦਾ, ਪਰ ਵਾਹਿਗੁਰੂ ਮੇਰੀ ਅਰਦਾਸ ਹੀ ਨਹੀਂ ਪੂਰੀ ਕਰਦੇ। ਬੜੀਆਂ ਅਰਦਾਸਾਂ ਬੇਨਤੀਆਂ ਕਰਦੇ ਹਾਂ ਤੇ ਅਰਦਾਸ ਕਰਦੇ ਕਰਦੇ ਥੱਕ ਜਾਂਦੇ ਹਾਂ, ਮਨ ਡੋਲਣ ਲੱਗ ਜਾਂਦਾ ਹੈ ਤੇ ਸੋਚਦੇ ਹਾਂ ਕਿ ਕਿਹੜੀ ਗਲਤੀ ਹੋਈ ਸਾਡੇ ਤੋਂ, ਕਿਹੜੇ ਮਾੜੇ ਕਰਮ ਕੀਤੇ ਜੋ ਪਰਮਾਤਮਾ ਸਾਡੀ ਸੁਣ ਹੀ ਨਹੀਂ ਰਿਹਾ। ਇਸ ਤਰ੍ਹਾਂ ਇੱਕ ਗੁਰੂ ਦਾ ਪਿਆਰਾ ਵਾਰ-ਵਾਰ ਆਪਣੇ ਗੁਰੂ ਤੋਂ ਮੰਗ ਕੇ ਥੱਕ ਗਿਆ, ਪਰ ਉਸ ਦੀ ਅਰਦਾਸ ਬੇਨਤੀ ਪੂਰੀ ਨਹੀਂ ਹੋਈ। ਫਿਰ ਉਸਨੇ ਕਿਸੇ ਮਹਾਂਪੁਰਖ ਸੰਤਾਂ ਨੂੰ ਪੁੱਛਿਆ ਕਿ ਮੈਂ ਬੜੀਆਂ ਅਰਦਾਸਾਂ ਕੀਤੀਆਂ, ਪਰ ਮੇਰੇ ਗੁਰੂ ਨੇ ਮੇਰੀ ਸੁਣੀ ਹੀ ਨਹੀਂ, ਮੈਂ ਤਾਂ ਕੋਈ ਪਾਪ ਵੀ ਨਹੀਂ ਕੀਤਾ, ਫਿਰ ਮੈਂ ਐਸੇ ਕਿਹੜੇ ਮਾੜੇ ਕਰਮ ਕੀਤੇ ਜੋ ਮੇਰੀ ਅਰਦਾਸ ਪੂਰੀ ਨਹੀਂ ਹੁੰਦੀ? ਤਾਂ ਮਹਾਂਪੁਰਖਾਂ ਨੇ ਉੱਤਰ ਦਿੱਤਾ, ਜੇ ਤੈਨੂੰ ਬਹੁਤ ਟਾਈਮ ਹੋ ਗਿਆ ਮੰਗਦਿਆਂ ਨੂੰ ਤੇ ਤੂੰ ਹੁਣ ਮੰਗਣਾ ਛੱਡ ਦੇ। ਚੁੱਪ ਕਰਕੇ ਆਪਣੇ ਗੁਰੂ ਅੱਗੇ ਮੱਥਾ ਟੇਕ ਕੇ ਆ ਜਿਆ ਕਰ, ਮੂੰਹੋਂ ਕੁਝ ਵੀ ਨਾ ਮੰਗਿਆ ਕਰ। ਤੇ ਉਸ ਪਿਆਰੇ ਨੇ ਕਿਹਾ, ਇੱਦਾਂ ਕਰਨ ਨਾਲ ਕੀ ਹੋਵੇਗਾ, ਫਿਰ ਮੇਰੀ ਅਰਦਾਸ ਗੁਰੂ ਕੋਲ ਕਿਵੇਂ ਪਹੁੰਚੇਗੀ ਜੇ ਮੈਂ ਅਰਦਾਸ ਹੀ ਨਹੀਂ ਕਰਾਂਗਾ? ਤਾਂ ਉਹਨਾਂ ਉੱਤਰ ਦਿੱਤਾ, ਭੋਲਿਆ, ਉਹ ਤਾਂ ਗੂੰਗਿਆਂ ਦੀ ਵੀ ਸੁਣਦਾ, ਬਿਨ ਬੋਲਿਆ ਸਭ ਕਿਛ ਜਾਣਦਾ, ਤਿਸ ਆਗੇ ਕੀਜੈ ਅਰਦਾਸ। ਉਹ ਸਭ ਦੀ ਸੁਣਦਾ ਹੈ, ਸਾਰਿਆਂ ਦੇ ਦਿਲਾਂ ਦੀ ਜਾਣਦਾ ਹੈ। ਇੰਜ ਕਰਨ ਨਾਲ ਗੁਰੂ ਦੀ ਤੇਰੇ ਤੇ ਨਜ਼ਰ ਜਲਦੀ ਪੈ ਜਾਏਗੀ, ਕਿਉਂਕਿ ਗੁਰੂ ਅੱਗੇ ਚੁੱਪਚਾਪ ਮੱਥਾ ਟੇਕਣ ਵਾਲਾ ਇੱਕ ਅੱਧਾ ਹੀ ਹੁੰਦਾ ਹੈ ਤੇ ਮੱਥਾ ਟੇਕਣ ਲੱਗੇ ਲੱਖਾਂ ਫਰਮਾਇਸ਼ਾਂ ਕਰਨ ਵਾਲੀਆਂ ਸੰਗਤਾਂ ਹੁੰਦੀਆਂ ਨੇ।
ਸੰਗਤ ਜੀ, ਜੇ ਤੁਹਾਡੀ ਅਰਦਾਸ ਪੂਰੀ ਨਹੀਂ ਹੁੰਦੀ, ਤੁਸੀਂ ਗੁਰੂ ਅੱਗੇ ਮੱਥਾ ਟੇਕ ਕੇ ਆ ਜਿਆ ਕਰੋ। ਫਿਰ ਤੁਸੀਂ ਬਸ ਇੰਨਾ ਹੀ ਬੋਲਣਾ ਹੈ, ਬਿਨ ਬੋਲਿਆ ਸਭ ਕਿਛ ਜਾਣਦਾ, ਤਿਸ ਆਗੈ ਕੀਜੈ ਅਰਦਾਸ। ਫਿਰ ਇਸ ਨਾਲ ਸਾਡੀ ਗੁਰੂ ਨੂੰ ਫਿਕਰ ਹੋਵੇਗੀ, ਉਹ ਸਾਡੀ ਅਰਦਾਸ ਜਲਦੀ ਪੂਰੀ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।